ਅਸੀਂ ਵਕੀਲ ਨੇ ਮੀਟਿੰਗ ਕੀਤੀ ਆ ਕਿਉਂਕਿ ਕੱਲ ਨੂੰ ਤਰੀਕ ਕਰਕੇ ਵਕੀਲ ਨੇ ਕੀਤੀ ਆ।
ਜੀ, ਜੀ, ਜੀ।
ਹਾਈ ਕੋਰਟ ਫਤਿਹ ਹੋਈ, ਫਤਿਹ ਹੋਈ ਸਰ।
ਫਤਿਹ ਹੋਈ ਹੈ ਜੀ?
ਫਤਿਹ ਹੋਈ।
ਹਾਂਜੀ ਹਾਂਜੀ।
ਮੈਂ ਉੱਥੇ ਕਿਹਾ ਸੀ, ਵਕੀਲ ਨੇ ਮੀਟਿੰਗ ਕੀਤੀ ਆ ਕਿਉਂਕਿ ਕੱਲ ਨੂੰ ਤਰੀਕ ਕਰਕੇ ਵਕੀਲ ਨੇ ਕੀਤੀ ਆ, ਹਾਈ ਕੋਰਟ ਫਤਿਹ ਹੋਈ ਆ।
ਜੀ, ਜੀ, ਜੀ। ਅੱਛਾ ਜੀ।
ਫਤਿਹ ਹੋਈ ਸਰ।
ਫਤਿਹ ਹੋਈ ਹੈ ਜੀ?
ਫਤਿਹ ਹੋਈ।
ਅੱਛਾ, ਠੀਕ ਹੈ ਜੀ। ਰਾਜੋਆਣਾ ਸਾਹਿਬ ਠੀਕ ਹੈ ਸਿਹਤ? ਸਿਹਤ ਕਿਵੇਂ ਰਾਜੋਆਣਾ?
ਬਿਲਕੁਲ ਠੀਕ ਠਾਕ ਹੈ ਜੀ।
ਸਰ, ਕੋਈ ਮੁਲਾਕਾਤ ਹੋਈ ਹੋ, ਗੱਲਬਾਤ?
ਦੇਖੋ, ਮੁਲਾਕਾਤ ਗੱਲਬਾਤ ਕੀਤੀ ਹੈ ਸਾਰੀ ਵਕੀਲ ਸਾਹਿਬ ਨੇ। ਅੱਜ ਤਾਂ ਸਿਰਫ ਫਤਿਹ ਬੁਲਾ ਕੇ ਉੱਥੇ ਨਾਲ ਬੈਠੇ ਰਹੇ। ਵਕੀਲ ਸਾਹਿਬ ਨੇ ਗੱਲਬਾਤ ਕੀਤੀ ਹੈ ਤਰੀਕ ਬਾਰੇ, ਇਹੀ ਗੱਲ ਹੋਈ ਹੈ। ਸਿਹਤ ਚੜ੍ਹਦੀ ਕਲਾ ਚ ਨੇ, ਬਿਲਕੁਲ ਕਾਇਮ ਨੇ।
ਸਰ, ਕੋਈ ਸੁਪਰੀਮ ਕੋਰਟ ਨੇ ਕੇਂਦਰ ਸਰਕਾਰ ਨੂੰ ਕੋਈ ਆਰਡਰ ਦਿੱਤੇ ਹੈ ਜੀ ਇਹਦੇ ਰਾਜੋਆਣਾ ਵਾਲੇ ਕੇਸ ਦੇ ਵਿੱਚ?
ਨਹੀਂ, ਇਹਦੇ ਬਾਰੇ ਵਕੀਲ ਸਾਹਿਬ ਦੱਸ ਸਕਦੇ ਨੇ, ਇੱਥੇ ਹੀ ਨੇ ਉਹ, ਉਹ ਸਾਰਾ ਕੁਝ ਦੱਸ ਸਕਦੇ, ਪ੍ਰੈਸ ਨੂੰ ਜੋ ਵੀ ਗੱਲ ਪੁੱਛਣੀ ਉਹ ਦੱਸ ਦੇਣਗੇ। ਅਸੀਂ ਤਾਂ ਸਿਰਫ ਉੱਥੇ ਮੁਲਾਕਾਤ ਕਰਕੇ ਫਤਿਹ ਫਤੂਹੀ ਬੁਲਾਈ ਹੈ ਤੇ ਉਹਨਾਂ ਨੂੰ ਗੁਰੂ ਸਾਹਿਬ ਦੇ ਦੇਗ ਦਿੱਤੀ ਹੈ ਤੇ ਸਰੋਵਰ ਸਾਹਿਬ ਦਾ ਜਲ ਦਿੱਤਾ, ਬਸ ਇੰਨੀ ਕੁ ਗੱਲ ਹੈ। ਬਾਕੀ ਸਾਰੀ ਵਕੀਲ ਨੇ ਕੇਸ ਸੰਬੰਧੀ ਗੱਲਬਾਤ ਕੀਤੀ ਹੈ, ਹੋਰ ਕੋਈ ਗੱਲਬਾਤ ਸਾਡੇ ਵੱਲੋਂ ਕੋਈ ਗੱਲਬਾਤ ਨਹੀਂ ਹੋਈ। ਪ੍ਰਧਾਨ ਸਾਹਿਬ ਨੇ ਕੋਈ ਗੱਲ ਨਹੀਂ ਕੀਤੀ, ਵਕੀਲ ਸਾਹਿਬ ਨੇ ਕੀਤੀ ਹੈ।
ਵਕੀਲ ਸਾਹਿਬ ਨੇ। ਠੀਕ ਹੈ।
ਦੇਖੋ, ਜੇਲ੍ਹ ਅਥਾਰਟੀਜ਼ ਨੇ ਜੀ ਅ, ਉਹਨਾਂ ਨੂੰ ਸਿਰਫ ਫਤਿਹ ਬੁਲਾਉਣ ਦਾ ਉਹ ਕੀਤਾ ਜੀ। ਜੇਲ੍ਹ ਦੀ ਅਥਾਰਟੀਜ਼ ਹੁੰਦੀਆਂ ਨੇ ਜੋ। ਮੈਂ ਮੁਲਾਕਾਤ ਕਰਕੇ ਆਇਆ as an advocate of Khalsa ji, Baba ji ਦੀ, ਤੇ ਫਤਿਹ ਬੁਲਾ ਕੇ ਆਇਆ ਜੀ। ਬਹੁਤ ਵਧੀਆ ਉਹਨਾਂ ਦਾ ਉਹ ਹੈ ਜੀ, ਜੋ ਵੀ ਗੱਲ ਕਰਨ ਦਾ ਰੁਤਬਾ ਜੀ, ਉਹਨਾਂ ਦਾ ਰੁਤਬਾ ਤਾਂ ਕੋਈ ਵੀ ਖੈਰ ਮੈਚ ਨਹੀਂ ਕਰ ਸਕਦਾ ਪੂਰੇ ਦੁਨੀਆ ਦੇ ਵਿੱਚ ਜੀ। ਤੇ ਫਤਿਹ ਸਾਂਝੀ ਕਰਕੇ ਆਇਆ, ਬਾਕੀ ਕੇਸ ਡਿਸਕਸ ਕਰਕੇ ਆਏ ਜੀ ਕੱਲ ਦਾ, ਜੋ ਕੱਲ ਦਾ ਸੁਪਰੀਮ ਕੋਰਟ ਦੇ ਵਿੱਚ ਪੰਦਰਾਂ ਤਰੀਕ ਰੱਖੀ ਗਈ ਹੈ।
ਕੀ ਅਦਾਲਤ ਵੱਲੋਂ ਕੋਈ ਮੰਗ ਕੀਤੀ ਗਈ ਹੈ ਕੇਂਦਰ ਸਰਕਾਰ ਨੂੰ ਵੀ ਸਰਕਾਰ ਨੂੰ ਕੀਤੀ ਹੈ ਵੀ ਤੁਸੀਂ ਫਾਂਸੀ ਨਹੀਂ ਦੇ ਰਹੇ, ਕੋਈ ਇੱਦਾਂ ਦੀ ਗੱਲਬਾਤ ਹੋਈ ਹੈ ਕੋਰਟ ਦੇ ਵਿੱਚ?
ਹਾਂਜੀ ਸਰ, ਉਹ ਕੱਲ ਨੂੰ ਪਤਾ ਲੱਗ ਸਕਦਾ ਜੀ, ਕੱਲ ਨੂੰ ਲੱਗ ਜਾਏਗਾ ਜੀ ਪਤਾ। ਬਾਕੀ ਥੋੜ੍ਹੀ ਜਿਹੀ ਗੱਲਾਂ ਹੁੰਦੀਆਂ ਨੇ ਜੋ ਆਪਾਂ ਨਹੀਂ ਕਰ ਸਕਦੇ ਜੀ, ਜਨਤਕ ਨਹੀਂ ਕਰ ਸਕਦੇ ਹੈਗੇ ਜੀ, ਬਸ ਉਹਦੀ ਸਾਡੀ ਰਿਕੁਐਸਟ ਹੈ ਜੀ। ਬਾਕੀ ਬਾਬਾ ਜੀ ਬਹੁਤ ਚੜ੍ਹਦੀ ਕਲਾ 'ਚ ਨੇ ਜੀ, ਬਹੁਤ ਵਧੀਆ ਉਹ ਕਰੀ ਹੈ ਜੀ, ਫਤਿਹ ਸਾਂਝੀ ਕਰੀ ਹੈ ਜੀ।
ਵਕੀਲ ਸਾਹਿਬ, ਜਿਸ ਤਰ੍ਹਾਂ ਤੁਹਾਡੀ ਮੁਲਾਕਾਤ ਹੋਈ, ਤੁਸੀਂ ਭਾਈ ਬਲਵੰਤ ਸਿੰਘ ਰਾਜੋਆਣਾ ਦੇ ਵਕੀਲ ਹੋਇਆ ਜੀ।
ਹਾਂਜੀ।
ਜਿਵੇਂ ਸੁਪਰੀਮ ਕੋਰਟ ਨੇ ਜਿਹੜਾ ਕਿਤੇ ਨਾ ਕਿਤੇ ਮੰਗਿਆ ਮੰਗ ਕੀਤੀ ਹੈ ਵੀ ਜਾਂ ਫਾਂਸੀ ਹੋਣੀ ਚਾਹੀਦਾ ਜਾਂ ਕੋਈ ਵੀ ਸਜ਼ਾ ਦਾ ਐਲਾਨ ਕੀਤਾ, ਕਿ ਆਖਰਕਾਰ ਇਸ ਪਹਿਲੂ ਲੈ ਕੇ ਕੋਈ ਉਹਨਾਂ ਦਾ ਰਾਜੋਆਣਾ ਨਾਲ
ਉਹ ਕੱਲ ਤੇ ਰੱਖਿਆ ਗਿਆ ਜੀ, ਕੱਲ ਨੂੰ ਆਪਾਂ ਦੇਖ ਲਾਂਗੇ ਜੀ ਵੀ ਜੋ ਵੀ ਜਨਤਕ ਹੋਇਆ ਜੀ। ਬਾਕੀ ਹਲੇ ਇਸ ਬਾਰੇ ਗੱਲ ਨਹੀਂ ਕਰ ਸਕਦੇ।
ਪੌਣਾ ਪੌਣਾ ਘੰਟਾ ਪੌਣਾ ਘੰਟਾ ਮੁਲਾਕਾਤ ਦੇ ਵਿੱਚ ਜਿਵੇਂ ਆਪਾਂ ਦੇਖੀਏ, ਪੌਣਾ ਘੰਟਾ ਮੁਲਾਕਾਤ ਹੋਈ ਹੈ ਜਿਹਦੇ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਤੇ ਹੋਰ ਜਿਹੜੇ ਨੁਮਾਇੰਦੇ ਸਭਾ ਮੌਜੂਦ ਸਨ, ਉਹਦੇ ਵਿੱਚ ਕੋਈ ਗੱਲਬਾਤ, ਕੋਈ ਕੁਝ ਦਿੱਤਾ ਹੋਵੇ ਜਾਂ ਸਰੋਪਾ ਜਾਂ ਕੋਈ ਪ੍ਰਸ਼ਾਦ?
ਹਾਂਜੀ। ਹਾਂਜੀ। ਨਹੀਂ ਜੀ, ਉਹਨਾਂ ਨੇ ਕੁਝ ਵੀ ਨਹੀਂ ਆਇਆ, ਸਿਰਫ ਮੇਰੇ ਨਾਲ ਗੱਲਬਾਤ ਹੋਈ ਹੈ ਜੀ। ਉਹਨਾਂ ਦੀ ਸਿਹਤ ਬਾਰੇ ਸਾਰਾ ਕੁਝ ਪੁੱਛਿਆ ਜੀ, ਚੜ੍ਹਦੀ ਕਲਾ 'ਚ ਨੇ, ਤੇ ਬਾਕੀ ਜੋ ਵੀ ਡਿਸਕਸ਼ਨ ਹੋਈ ਹੈ ਜੀ ਕੇਸ ਦੀ ਹੋਈ ਹੈ ਜੀ। ਤੇ ਕੇਸ ਦਾ ਜੀ ਮੇਰੀ ਰਿਕੁਐਸਟ ਹੈ ਜੀ ਤਾਂ
ਵਕੀਲ ਸਾਹਿਬ ਸੁਨੇਹਾ ਵਗੈਰਾ ਵਕੀਲ ਸਾਹਿਬ, ਕਿਸੇ ਤਰੀਕੇ ਦੀ ਮੰਗ ਹੋਈ ਹੈ ਕਿ ਫਾਂਸੀ ਦਿੱਤੀ ਜਾਵੇ ਜਾਂ ਸਾਨੂੰ ਰਿਹਾ ਕੀਤਾ ਜਾਵੇ, ਇਦਾਂ ਦੀ ਮੰਗ ਦੀ ਗੱਲ ਹੋਈ?
ਨਾ ਜੀ, ਉਹ ਕੱਲ ਤੇ ਰੱਖਿਆ ਗਿਆ ਸੀ ਜੀ, ਕੱਲ ਤੇ ਦੁਬਾਰਾ ਹੀ ਅਸੀਂ ਦੱਸ ਦਾਂਗੇ।
ਸੰਗ- ਸੰਗਤ ਨੂੰ ਕੁਝ ਦੇ
ਸੰਗਤ ਸੰਗਤ ਨੂੰ ਇਹੀ ਹੈ ਜੀ, ਚੜ੍ਹਦੀ ਕਲਾ 'ਚ ਰਹੋ, ਗੁਰਸਿੱਖੀ ਜੀਵਨ ਧਾਰੋ, ਅੰਮ੍ਰਿਤ ਛਕੋ ਜੀ ਵੱਧ ਤੋਂ ਵੱਧ। ਜੋ ਵੀ ਕਨਫਲਿਕਟਸ ਚੱਲ ਰਹੀਆਂ ਨੇ ਆਪਣੇ ਪੰਥ ਦੇ ਵਿੱਚ ਉਹ ਇਕੱਠੇ ਹੋਈਏ ਜੀ। ਇਕੱਠੇ ਹੋਣ ਦਾ ਸੰਦੇਸ਼ ਉਹਨਾਂ ਨੇ ਹਰ ਵਾਰ ਪਹਿਲਾਂ ਵੀ ਦਿੰਦੇ ਆਏ ਨੇ ਜੀ, ਹੁਣ ਵੀ ਉਹਨਾਂ ਨੇ ਸੰਦੇਸ਼ ਇਹੀ ਦਿੱਤੇ।
ਇਸ ਕੇਸ ਨੂੰ ਲੈ ਕੇ, ਸੁਪਰੀਮ ਕੋਰਟ ਦੇ ਕੇਸ ਨੂੰ ਲੈ ਕੇ ਆਪ ਰਾਜੋਆਣਾ ਨੇ ਕੋਈ ਦਖਲ ਦਿੱਤਾ ਕਿ ਹਾਂ ਤੁਸੀਂ ਜਿਹੜਾ ਲਿਖੋ, ਕਿਉਂਕਿ ਉਹਨਾਂ ਨੇ ਮੰਗ ਨਹੀਂ ਕੀਤੀ ਕੇਸ ਦੇ ਆਧਾਰ ਤੇ ਕਿ ਉਹਨਾਂ ਨੇ ਕਿਹਾ ਵੀ ਸੁਪਰੀਮ ਕੋਰਟ ਕੋਈ ਫੈਸਲਾ ਲਵੇ ਜਾਂ ਮੈਨੂੰ ਬਾਹਰ ਕੱਢੇ ਜਾਂ ਕੋਈ ਫਾਂਸੀ ਦੇਵੇ, ਇਹਦੀ ਕੋਈ ਗੱਲ ਦਾ ਜ਼ਿਕਰ ਕੀਤਾ?
ਹਾਂਜੀ। ਨਹੀਂ ਜੀ, ਹਲੇ ਕੋਈ ਉਹਨਾਂ ਨੇ ਇਸ ਬਾਰੇ ਗੱਲ ਨਹੀਂ ਕੀਤੀ ਹੈਗੀ, ਕੋਈ ਵੀ ਉਹਨਾਂ ਨੇ ਦੱਸਿਆ ਨਹੀਂ ਹੈਗਾ। ਬਸ ਚੜ੍ਹਦੀ ਕਲਾ ਦੀ ਅਰਦਾਸ ਕਰਾਈ ਹੈ ਜੀ ਉਹਨਾਂ ਨੇ ਵੀ ਚੜ੍ਹਦੀ ਕਲਾ ਰਹੇ ਪੰਥ ਦੀ ਜੀ, ਤੇ ਜੋ ਵੀ ਉਹ ਹੋਇਆ ਜੀ। ਬਾਕੀ ਬਾਕੀ ਹਲੇ ਜੀ ਕੋਈ ਵੀ ਇਹਦਾ ਬਾਰੇ ਕੁਝ ਵੀ ਨਹੀਂ ਦੱਸਿਆ ਉਹਨਾਂ ਨੇ ਵੀ।
ਅੱਛਾ, ਮੁਲਾਕਾਤ ਸਾਰਿਆਂ ਦੀ ਇਕੱਠੀ ਹੋਈ ਹੈ, ਤੁਸੀਂ ਅਲੱਗ ਕੀਤੀ ਹੈ?
ਨਹੀਂ, ਮੈਂ ਅਲੱਗ ਕੀਤੀ।
ਅੱਛਾ, ਬਾਕੀ ਸਾਰਿਆਂ ਦੀ ਇਕੱਠੀ ਹੋਈ ਹੈ।
ਹਾਂਜੀ, ਬਾਕੀ ਨਹੀਂ ਬਾਕੀ ਨਹੀਂ ਹੋਈ ਜੀ, ਬਾਕੀ ਫਤਿਹ ਸਾਂਝੀ ਹੋਈ ਹੈ ਜੀ, ਬਾਕੀ ਮੁਲਾਕਾਤ ਨਹੀਂ, ਬਾਕੀ ਅ, ਉਹ ਹੋਈ ਹੈ ਜੀ, ਬਸ ਮੇਰੀ ਡਿਸਕਸ਼ਨ ਹੋਈ ਹੈ ਜੀ ਕੇਸ ਦੀ, ਤੇ ਡਿਸਕਸ਼ਨ ਕੇਸ ਦੀ ਕਰਕੇ ਜੀ ਫਿਰ ਅਸੀਂ ਹਾਂਜੀ।